ਤੇ ਇਧਰੋਂ ਜਿਹੜੇ ਈਸਾਈਆਂ ਵੱਲੋਂ ਵੀ ਥਾਂ ਥਾਂ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਵਿੱਚ। ਉਹ ਕਹਿੰਦੇ ਜੇ ਪਰਚਾ ਨਹੀਂ ਕਰੋਗੇ ਤੇ ਅਸੀਂ ਧੁੱਪੇ ਧਰਨੇ ਲਾਵਾਂਗੇ। ਤੇ ਲਾਓ ਭਾਈ, ਆਪਣੇ ਚਿੱਤੜਾਂ ਛਾਲੇ ਪਾਓਗੇ, ਮੇਰਾ ਕੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਫੌਜੋ? ਠੀਕ ਠਾਕ? ਮੈਦਾਨ ਭਖ ਚੁੱਕਾ ਹੈ ਤੇ ਇਧਰੋਂ ਜਿਹੜੇ ਈਸਾਈਆਂ ਵੱਲੋਂ ਵੀ ਥਾਂ ਥਾਂ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਵਿੱਚ। ਉਹ ਕਹਿੰਦੇ ਜੇ ਪਰਚਾ ਨਹੀਂ ਕਰੋਗੇ ਤੇ ਅਸੀਂ ਧੁੱਪੇ ਧਰਨੇ ਲਾਵਾਂਗੇ। ਤੇ ਲਾਓ ਭਾਈ, ਆਪਣੇ ਚਿੱਤੜਾਂ ਛਾਲੇ ਪਾਓਗੇ, ਮੇਰਾ ਕੀ ਜਾਣਾ। ਸਵੇਰੇ ਸਾਡੀਆਂ ਜਥੇਬੰਦੀਆਂ ਵੀ ਜਿਹੜੀਆਂ, ਜਿਹਦੇ ਚ ਨਿਹੰਗ ਬਾਬਾ ਮੇਜਰ ਸਿੰਘ ਸੋਢੀ ਤੇ ਨਾਮਧਾਰੀ ਸੰਪਰਦਾ ਤੇ ਹਿੰਦੂ ਸਮਾਜ ਇਕੱਠਾ ਹੋ ਗਿਆ। ਅਸੀਂ ਵੀ ਸਵੇਰੇ ਪਰਚੇ ਦੇਣ ਜਾਣੇ ਨੇ ਨਰੂਲੇ ਦੇ ਖਿਲਾਫ, ਤਾਂ ਕਿ ਉਹਨੂੰ under the act of terrorism book ਕੀਤਾ ਜਾਵੇ। ਤੇ ਜਿਹੜੇ ਕਹਿੰਦੇ ਸੀ ਵੀ ਇਹ ਬੜਾ ਵੱਡਾ ਹੈ ਨਰੂਲਾ ਹੈ ਤੇ ਇਹਦੀ ਪਹੁੰਚ ਨਹੀਂ ਜੀ, ਇਹਨਾਂ ਕੋਲ ਪੈਸਾ ਬੜਾ ਹੈ। ਅੱਠ ਘੰਟੇ ਹੋ ਗਏ ਲਾਈਵ ਲੱਗਾ ਸਫਾਈਆਂ ਦੇਣਾ ਫਿਰਦਾ ਕਰੂਸੇਡ ਦੀਆਂ। ਸੋ ਡਿਫੈਂਸਿਵ ਮੋਡ ਤੇ ਲਾਤਾ ਵਿਚਾਰੇ ਨੂੰ। ਹੁਣ ਚੱਕਰ ਇਹ ਹੈ ਵੀ ਸਿੱਖਾਂ ਵੱਲੋਂ ਸਪੋਰਟ ਬੜੀ ਘੱਟ ਹੈ ਤੇ ਇਸ ਕਰਕੇ ਇਹ ਲੜਾਈਆਂ ਸਾਡੇ ਬਹੁਤ ਜਿਹੜੇ ਸੱਜਣ ਐਸੇ ਨੇ ਜਿਹਨਾਂ ਨੇ ਲੜਾਈ ਸ਼ੁਰੂ ਕੀਤੀ ਪਰ ਨਹੀਂ ਕੁਝ ਕਰ ਸਕੇ, ਕਿਉਂਕਿ ਆਪਣੇ ਬੰਦੇ ਸਪੋਰਟ ਨਹੀਂ ਕਰਦੇ। ਇਸ ਕਰਕੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਬਾਹਰੋਂ ਵੀ ਆ ਰਹੀਆਂ ਨੇ। ਹੁਣ ਸਭ ਦਾ ਜੀ ਆਇਆਂ ਨੂੰ, ਚਾਹੇ ਕੋਈ ਵੀ ਹੋਵੇ, ਇਹਨਾਂ ਦੇ ਖਿਲਾਫ ਇਕੱਠੇ ਕਰਕੇ ਵੱਡਾ ਮੋਰਚਾ ਖੋਲਾਂਗੇ ਤੇ ਤਾਂ ਹੀ ਇਹ ਲੜਾਈ ਜਿੱਤ ਹੋਣੀ ਹੈ। ਤੇ ਜੇ ਆਪਣੇ ਦੇ ਸਿਰ ਤੇ ਤੇ ਇਹਨਾਂ ਨਾਲ ਤਾਂ ਫਿਰ ਬਸ ਔਖਾ ਹੀ ਹੈ। ਐਸੇ ਐਸੇ ਸੱਜਣ ਮਿਲੇ ਨੇ ਜਿਹੜੇ ਉੱਥੇ ਲਾਸ਼ ਚੱਕ ਕੇ ਲੈ ਗਏ ਸੀ ਉਹਨਾਂ ਦੇ, ਈਸਾਈਆਂ ਦੇ, ਪਰ ਉਹ ਵੀ ਪਿਛਾਂਹ ਹਟਣਾ ਪਿਆ ਕਿਉਂਕਿ ਸਿੱਖਾਂ ਨੇ ਮਦਦ ਨਹੀਂ ਕੀਤੀ ਕਿਸੇ ਦੀ। ਤੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਤੇ ਡੁੱਬ ਮਰਨ ਦਾ ਮੁਕਾਮ ਸਾਡੇ ਵਾਸਤੇ ਜੇ ਅਸੀਂ ਰਲ ਕੇ ਇੱਕ ਮੋਰਚਾ ਸਾਂਝਾ ਨਹੀਂ ਕਰ ਸਕਦੇ। ਬਾਕੀ ਅਸੀਂ ਆਪਣੀ ਸੇਵਾ ਲੱਗੀ, ਆਪਣੇ ਕੰਮ ਕਰੀ ਚੱਲਣੇ, ਜਿੰਨਾਂ ਨਾਲ ਆਵੇ, ਜਿੰਨੇ ਨਹੀਂ ਆਉਣੇ ਜੀ ਸਦਕੇ ਨਾਲ ਆਵੇ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਫੌਜੋ? ਠੀਕ ਠਾਕ? ਮੈਦਾਨ ਭਖ ਚੁੱਕਾ ਹੈ ਤੇ ਇਧਰੋਂ ਜਿਹੜੇ ਈਸਾਈਆਂ ਵੱਲੋਂ ਵੀ ਥਾਂ ਥਾਂ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਵਿੱਚ। ਉਹ ਕਹਿੰਦੇ ਜੇ ਪਰਚਾ ਨਹੀਂ ਕਰੋਗੇ ਤੇ ਅਸੀਂ ਧੁੱਪੇ ਧਰਨੇ ਲਾਵਾਂਗੇ। ਤੇ ਲਾਓ ਭਾਈ, ਆਪਣੇ ਚਿੱਤੜਾਂ ਛਾਲੇ ਪਾਓਗੇ, ਮੇਰਾ ਕੀ ਜਾਣਾ। ਸਵੇਰੇ ਸਾਡੀਆਂ ਜਥੇਬੰਦੀਆਂ ਵੀ ਜਿਹੜੀਆਂ, ਜਿਹਦੇ ਚ ਨਿਹੰਗ ਬਾਬਾ ਮੇਜਰ ਸਿੰਘ ਸੋਢੀ ਤੇ ਨਾਮਧਾਰੀ ਸੰਪਰਦਾ ਤੇ ਹਿੰਦੂ ਸਮਾਜ ਇਕੱਠਾ ਹੋ ਗਿਆ। ਅਸੀਂ ਵੀ ਸਵੇਰੇ ਪਰਚੇ ਦੇਣ ਜਾਣੇ ਨੇ ਨਰੂਲੇ ਦੇ ਖਿਲਾਫ, ਤਾਂ ਕਿ ਉਹਨੂੰ under the act of terrorism book ਕੀਤਾ ਜਾਵੇ। ਤੇ ਜਿਹੜੇ ਕਹਿੰਦੇ ਸੀ ਵੀ ਇਹ ਬੜਾ ਵੱਡਾ ਹੈ ਨਰੂਲਾ ਹੈ ਤੇ ਇਹਦੀ ਪਹੁੰਚ ਨਹੀਂ ਜੀ, ਇਹਨਾਂ ਕੋਲ ਪੈਸਾ ਬੜਾ ਹੈ। ਅੱਠ ਘੰਟੇ ਹੋ ਗਏ ਲਾਈਵ ਲੱਗਾ ਸਫਾਈਆਂ ਦੇਣਾ ਫਿਰਦਾ ਕਰੂਸੇਡ ਦੀਆਂ। ਸੋ ਡਿਫੈਂਸਿਵ ਮੋਡ ਤੇ ਲਾਤਾ ਵਿਚਾਰੇ ਨੂੰ।
ਹੁਣ ਚੱਕਰ ਇਹ ਹੈ ਵੀ ਸਿੱਖਾਂ ਵੱਲੋਂ ਸਪੋਰਟ ਬੜੀ ਘੱਟ ਹੈ ਤੇ ਇਸ ਕਰਕੇ ਇਹ ਲੜਾਈਆਂ ਸਾਡੇ ਬਹੁਤ ਜਿਹੜੇ ਸੱਜਣ ਐਸੇ ਨੇ ਜਿਹਨਾਂ ਨੇ ਲੜਾਈ ਸ਼ੁਰੂ ਕੀਤੀ ਪਰ ਨਹੀਂ ਕੁਝ ਕਰ ਸਕੇ, ਕਿਉਂਕਿ ਆਪਣੇ ਬੰਦੇ ਸਪੋਰਟ ਨਹੀਂ ਕਰਦੇ। ਇਸ ਕਰਕੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਬਾਹਰੋਂ ਵੀ ਆ ਰਹੀਆਂ ਨੇ, ਹੁਣ ਸਭ ਦਾ ਜੀ ਆਇਆਂ ਨੂੰ, ਚਾਹੇ ਕੋਈ ਵੀ ਹੋਵੇ, ਇਹਨਾਂ ਦੇ ਖਿਲਾਫ ਇਕੱਠੇ ਕਰਕੇ ਵੱਡਾ ਮੋਰਚਾ ਖੋਲਾਂਗੇ ਤੇ ਤਾਂ ਹੀ ਇਹ ਲੜਾਈ ਜਿੱਤ ਹੋਣੀ ਹੈ। ਤੇ ਜੇ ਆਪਣੇ ਦੇ ਸਿਰ ਤੇ ਤੇ ਇਹਨਾਂ ਨਾਲ ਤਾਂ ਫਿਰ ਬਸ ਔਖਾ ਹੀ ਹੈ। ਐਸੇ ਐਸੇ ਸੱਜਣ ਮਿਲੇ ਨੇ ਜਿਹੜੇ ਉੱਥੇ ਲਾਸ਼ ਚੱਕ ਕੇ ਲੈ ਗਏ ਸੀ ਉਹਨਾਂ ਦੇ ਈਸਾਈਆਂ ਦੇ, ਪਰ ਉਹ ਵੀ ਪਿਛਾਂਹ ਹਟਣਾ ਪਿਆ ਕਿਉਂਕਿ ਸਿੱਖਾਂ ਨੇ ਮਦਦ ਨਹੀਂ ਕੀਤੀ ਕਿਸੇ ਦੀ। ਤੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਤੇ ਡੁੱਬ ਮਰਨ ਦਾ ਮੁਕਾਮ ਸਾਡੇ ਵਾਸਤੇ ਜੇ ਅਸੀਂ ਰਲ ਕੇ ਇੱਕ ਮੋਰਚਾ ਸਾਂਝਾ ਨਹੀਂ ਕਰ ਸਕਦੇ। ਬਾਕੀ ਅਸੀਂ ਆਪਣੀ ਸੇਵਾ ਲੱਗੀ, ਆਪਣੇ ਕੰਮ ਕਰੀ ਚੱਲਣੇ, ਜਿੰਨਾਂ ਨਾਲ ਆਵੇ, ਜਿੰਨੇ ਨਹੀਂ ਉਹਨੇ ਜੀ ਸਦਕੇ ਨਾ ਆਵੇ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਫੌਜੋ? ਠੀਕ ਠਾਕ? ਮੈਦਾਨ ਭਖ ਚੁੱਕਾ ਹੈ ਤੇ ਇਧਰੋਂ ਜਿਹੜੇ ਈਸਾਈਆਂ ਵੱਲੋਂ ਵੀ ਥਾਂ ਥਾਂ ਤੇ ਦਰਖਾਸਤਾਂ ਦਿੱਤੀਆਂ ਜਾ ਰਹੀਆਂ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਵਿੱਚ। ਉਹ ਕਹਿੰਦੇ ਜੇ ਪਰਚਾ ਨਹੀਂ ਕਰੋਗੇ ਤੇ ਅਸੀਂ ਧੁੱਪੇ ਧਰਨੇ ਲਾਵਾਂਗੇ। ਤੇ ਲਾਓ ਭਾਈ, ਆਪਣੇ ਚਿੱਤੜਾਂ ਹੀ ਛਾਲੇ ਪਾਓਗੇ, ਮੇਰਾ ਕੀ ਜਾਣਾ। ਸਵੇਰੇ ਸਾਡੀਆਂ ਜਥੇਬੰਦੀਆਂ ਵੀ ਜਿਹੜੀਆਂ, ਜਿਹਦੇ ਚ ਨਿਹੰਗ ਬਾਬਾ ਮੇਜਰ ਸਿੰਘ ਸੋਢੀ ਤੇ ਨਾਮਧਾਰੀ ਸੰਪਰਦਾ ਤੇ ਹਿੰਦੂ ਸਮਾਜ ਇਕੱਠਾ ਹੋ ਗਿਆ। ਅਸੀਂ ਵੀ ਸਵੇਰੇ ਪਰਚੇ ਦੇਣ ਜਾਣੇ ਨੇ ਨਰੂਲੇ ਦੇ ਖਿਲਾਫ, ਤਾਂ ਕਿ ਉਹਨੂੰ under the act of terrorism book ਕੀਤਾ ਜਾਵੇ। ਤੇ ਜਿਹੜੇ ਕਹਿੰਦੇ ਸੀ ਵੀ ਇਹ ਬੜਾ ਵੱਡਾ ਹੈ ਨਰੂਲਾ ਹੈ ਤੇ ਇਹਦੀ ਪਹੁੰਚ ਨਹੀਂ ਜੀ, ਇਹਨਾਂ ਕੋਲ ਪੈਸਾ ਬੜਾ ਹੈ। ਅੱਠ ਘੰਟੇ ਹੋ ਗਏ ਲਾਈਵ ਲੱਗਾ ਸਫਾਈਆਂ ਦੇਣਾ ਫਿਰਦਾ ਕਰੂਸੇਡ।